सत और जी हो हाल चाल जी असि चल जी खून वो हल जी चल अर्जन सिया आल नीलो ए नीलो नीलो गिया किलेना जनाती या नीला ना कहती चल भाई कई रख ला लो तेल देख लिए मोक के गया एक गेड़ा लगना बस इदे इदे गेड़ा लगना कुम्मा इदम

ਉਹ ਪਰਾਂ ਨੂੰ ਕੱਢਾਂ ਗਿਆ ਉਹ ਸਰੋਂ ਨਾਲ ਨਾਲ ਨਹੀਂ ਸਰੋਂ ਬੈਲੀ ਕਰਾਂਗੇ। ਰੋਹੀ ਦੀ ਜੀ ਉਹ ਨਾਲਾ ਸਰੋਂ ਹੀ ਆ ਉਹ ਥਾਂ ਛੱਡਿਆ। ਬਾਈ ਤਾਂ ਉੱਤੋਂ ਪਾਣੀ ਟੱਟ ਜੂ ਇਹਨਾਂ ਦਾ। ਹਨਾ। ਉਹ ਇੱਧਰ ਟਟਾਲੇ ਜਨਾ ਨੁਕਸਾਨ ਕਰੋ ਇੱਦਾਂ ਨਾਲ-ਨਾਲ ਘੁੰਮ ਜੂ ਉਧਰ ਉਹ ਮਿੱਠੀ ਸੌਂਬੀ ਦਿੱਤੀ ਮੋਰੇ। ਉਧਰ। ਪਰ ਲੈ ਬਾਈ ਦੇਖ ਕੇ ਇਹੋ ਜੰਮੀ ਆ। ਇਹ ਫਰੋਂ ਵੀ ਬੈਲਿਆ ਨਹੀਂ ਉਹ ਜੋ ਸਪਰੇਅ ਕਰ ਦੇਣ ਇੱਥੇ ਕਣਕਰਨ ਕੱਖ ਵਾਲੀ ਦੁਆ ਮਾਰਤੀ ਆ ਇੱਥੇ ਬਚਾਰਾ ਥੋਣੀ ਗਿਆ ਟ੍ਰਾਲਾ ਰਾਖਣ ਤਾਂ ਬਹੁ ਪਾਇਆ ਪਰ ਟ੍ਰਾਲਾ ਤੁਰਦਾ ਵਜ ਨਹੀਂ ਕਰ ਹਰੀ ਇਹ ਥੋੜੇ ਮਹੀਨੇ ਦੀ ਹੋਈ ਆ ਇਹ ਨਹੀਂ ਮੇ ਤਾਂ ਬਾਅਦ ਚ ਮੈਂ 25 24 25 ਦੀਕ ਨੂੰ ਮੇਨ ਨੇ ਰਹੀ ਮੇਰੇ ਕੰਕ ਹੋਣੀ ਆ ਆਏ ਇਹ ਪਾਲਟਾ ਬਣੂ ਪਾਲ ਕੇ ਭਵਾਨੇ ਉੱਥੋਂ ਲਿਆਏ ਆ ਜਗਰਾਮਾ ਤੋ ਰਹੀ ਆ ਇਹ ਪਾਲਟਾ ਬਣ ਜਗਰਾਮਾ ਤੋ ਰੇ ਕਿਹੜਾ ਬੰਡ ਪਲਾ ਜਾ ਆ ਪਾਲਟਾ ਪਕੇ ਆ ਇਹ ਮੋਟੇ ਰੇੜੀਆਂ ਬਣਨੀਆਂ ऐ दी गोभी सरोदा पेट क्विट कोई कोई दाना आ देखा जमता पई हुई है मीठी शरम भी जम पाई संगणी है थोड़ी बेली चाहिए है ना यही को बेले गाएं थे रखने पक्के ही पट्टे उदर नहीं रखने ਉਹ ਕਾਕਾ ਬੀਪੀਆ ਆ ਪਿਆ ਹਨਾ ਪਾਣੀ ਨਾ ਪਿਆ ਉਹ ਇਹ ਜਿਹੜੇ ਪ੍ਰਾਲੀਆ ਦੇ ਖਤਿਆਂ ਚ ਬਿੱਦਿ ਬਿਲ ਲਿਆ ਹਨ ਕਾ ਬਿਲ ਲੀਆਂ ਹੀ ਆ ਜਿੰਨੇ ਪ੍ਰਾਲੀ ਬੀਜੀ ਆ ਵਿੱਚ ਪ੍ਰਾਲੀ ਪ੍ਰਾਲੀ ਚ ਬੀਜੀਆਂ ਜਿਹੜੀਆਂ ਨਾ ਇਹ ਥੋੜੀਆਂ ਹੀ ਆ ਇਹੋ ਜਿਹੇ ਹਨ ਇਹਨਾਂ ਨੇ ਨਿਕਲਦੇ ਕਾ ਖਾਦੇ ਚਲ ਜੀ ਦੇਖੀ ਬੀਜ ਦਿਨ ਥੋੜੇ ਦਿਨ ਹੋਏ ਉਹ ਨਿਗਲੇ ਯੋ ਵੀ ਬੈ ਬਾਲੀ ਨਿਬਾਲੀ ਬਦਿਆ ਨਾ ਉਹ ਬੱਚੇ ਥੋੜੀਆਂ ਆਈਆਂ ਉਹਦੇ ਵੀ ਤਾਰੇਣੀ ਕਾ ਵਿੱਜੈ ਨੀਗਾ

ਰਾਤ ਨੂੰ ਅਪਸੋਂ ਤੇ ਇਹ ਹੰਡੇ ਰਾਤ ਨੂੰ ਉਹ ਕਮਰੇ ਚ ਉਹ ਤੇ ਤਾਂ ਠੈ ਕੂੜੀ ਨਾ ਪੜਿਆ ਉਹ ਤਾਂ ਉਹ ਹਾਂ ਮੈਂ ਆ ਕੁੰਡੇ ਪਟੇ ਆਇਆ ਉਹ ਡੇ ਖੱਲੇ ਬੰਨੇ ਹੁੰਦੇ ਹੁਣ ਡੇ ਖੱਲੇ ਬੰਨਣਾ ਰਾਤ ਨੂੰ ਰਾਤ ਨੂੰ ਛੇੜੇ ਥਲੇ ਹੁੰਦੇ ਯਾ ਅੰਦਰ ਇੱਕ ਪਸੂਆਂ ਦਾ ਇੱਧਰ ਜਿਹੜਾ ਆ ਪਟੂਆਂ ਦਾ ਪਹਿਲਾਂ ਤਾਂ ਇੱਥੇ ਦੁਆ ਕਰ ਦਿੰਦੇ ਆ ਪਹਿਲਾਂ ਕੰਮ ਕੋ ਪਸੂ ਹੀ ਬੰਨਦਾ ਯਾਰ ਕੋ ਕਥੋਰੀ ਦੁਆ ਪੜ੍ਹਾ ਆ

ਥੱਲੇ ਬਾੜ ਕੇ ਗਾਣਾ ਕਰੇ ਪ੍ਰੋਣੀ ਆ ਜਾ ਤੈਨੂੰ ਪ੍ਰੋਣਾ ਨਹੀਂ ਕਰ ਕੋਣ ਆਉਣਿਆ ਕਰੇ ਕਹਿੰਦਾ ਪ੍ਰੋਣੇ ਆਉਣਿਆ ਚੱਲ ਆ ਜਾ ਮੈਂ ਕੀ ਕਰਨਾ ਜਾ ਕੇ ਮੈਂ ਤਾਂ ਸਾਨੂੰ ਜਾ ਗਿਆ ਮੈਂ ਕਰਨ ਹੈ ਕੀ ਗੱਲ ਕਰਨੀ ਕੀ ਗੱਲ ਕਰਨੀ Oye, vamos a hacer el jute La que Goja